ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਲੋ ਜੀ, ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਕਿਚਨ ਟਿਪਸ। ਤੇ ਆਪਾਂ ਇੱਕ ਮਤਲਬ ਕਿ ਜੋ ਸਿਲਵਰ ਦੀ ਬਾਲਟੀ ਆ ਹਨਾ, ਨਹਾਉਣ ਵਾਲੀ ਹੁੰਦੀ ਆ, ਜਾਂ ਫਿਰ ਮਤਲਬ ਕਿ ਆਪਾਂ ਮੱਝਾਂ ਦੀ ਧਾਰ ਵਗੈਰਾ ਚੋਂਦੇ ਆ ਹਨਾ, ਉਹ ਸਿਲਵਰ ਦੀ ਬਾਲਟੀ 'ਚ ਹੀ ਚੋਂਦੇ ਆ ਹਨਾ, ਤੇ ਕਈ ਤਾਂ ਪਿੱਤਲ ਦੀ 'ਚ ਵੀ ਚੋਂਦੇ ਨੇ। ਤੇ ਉਹਦੇ ਵਾਸਤੇ ਵੀਡੀਓ ਇਹ ਜੋ ਆਪਣੀ ਸਿਲਵਰ ਦੀ ਬਾਲਟੀ ਹੈ ਜੀ, ਇਹ ਹੈਗੀ ਆਪਣੀ ਸਿਲਵਰ ਦੀ ਬਾਲਟੀ। ਤੇ ਮਤਲਬ ਕਿ ਇਹ ਬਾਲਟੀ ਬਹੁਤ ਜ਼ਿਆਦਾ ਗੰਦੀ ਹੋਈ ਪਈ ਆ, ਦੇਖੋ ਹਨਾ, ਬਹੁਤ ਜ਼ਿਆਦਾ ਮਤਲਬ ਕਿ ਇਹਦੇ ਆਲੇ ਦੁਆਲੇ ਸਾਬਣ ਦਾ ਜੰਮਿਆ ਹੋਇਆ, ਇਹ ਇਹ ਲਹਿੰਦਾ ਨਹੀਂ ਹੈਗਾ ਜਲਦੀ ਹਨਾ, ਤੇ ਵਿੱਚੋਂ ਵੀ ਬਹੁਤ ਜ਼ਿਆਦਾ ਖਰਾਬ ਹੋਈ ਪਈ ਆ। ਤੇ ਇਹ ਬਾਲਟੀ ਨੂੰ ਹੁਣ ਆਪਾਂ ਚਮਕਾਵਾਂਗੇ ਸਿਰਫ ਦੋ ਮਿੰਟਾਂ ਦੇ ਵਿੱਚ। ਤੇ ਦੋ ਮਿੰਟ ਦੇ ਵਿੱਚ ਇਹ ਬਾਲਟੀ ਆਪਣੀ ਐਦਾਂ ਹੋ ਜੂਗੀ ਜਿਵੇਂ ਇਹ ਬਿਲਕੁਲ ਨਵੀਂ ਲੈ ਕੇ ਆਏ ਆ ਆਪਾਂ ਹਨਾ ਦੁਕਾਨ ਤੋਂ ਖਰੀਦ ਕੇ। ਤੇ ਚਲੋ ਜੀ ਸਟਾਰਟਿੰਗ ਕਰਦੇ ਹਾਂ ਫਿਰ। ਲੋ ਜੀ, ਇਹ ਹੈਗੇ ਨੇ ਆਪਣੇ ਨਿੰਬੂ, ਇਹ ਨਿੰਬੂ ਨੇ ਆਪਣੇ ਕੱਟੇ ਹੋਏ। ਤੇ ਨਿੰਬੂ ਜਾਂ ਤੁਸੀਂ ਇਹਦਾ ਰਸ ਵੀ ਨਿਚੋੜ ਸਕਦੇ ਹੋ, ਕੌਲੀ ਦੇ ਵਿੱਚ ਰਸ ਨਿਚੋੜ ਸਕਦੇ ਹੋ ਜਾਂ ਬਾਲਟੀ ਦੇ ਵਿੱਚ ਰਸ ਨਿਚੋੜ ਲਓ। ਜੇ ਤੁਸੀਂ ਮਤਲਬ ਕਿ ਰਸ ਨਹੀਂ ਨਿਚੋੜਨਾ, ਇਦਾਂ ਹੀ ਨਿੰਬੂ ਜੂਸ ਕਰਨਾ ਤਾਂ ਇਦਾਂ ਹੀ ਕਰ ਲਓ। ਇਹ ਹੈਗੇ ਨੇ ਆਪਣੇ ਤਿੰਨ ਨਿੰਬੂ ਮਿਲੇ ਨੇ ਮੈਨੂੰ, ਮੈਂ ਮਗਰੋਂ ਤੋੜ ਕੇ ਲਿਆਈ ਸੀ ਤੇ ਤਿੰਨ ਹੀ ਲੱਗੇ ਹੋਏ ਸੀ, ਮੈਂ ਕਿਹਾ ਚੱਲ ਇਹਦੇ ਨਾਲ ਹੀ ਸਰ ਜੂ ਆਪਾਂ ਨੂੰ ਹਨਾ। ਤੇ ਲੋ ਜੀ, ਇਹ ਆਪਣੇ ਕੱਟੇ ਹੋਏ ਨਿੰਬੂ ਨੇ। ਤੇ ਇਹਨੂੰ ਹੁਣ ਆਪਾਂ ਬਾਲਟੀ ਦੇ ਆਲੇ ਦੁਆਲੇ ਸਾਰੇ ਐ ਸਾਰੇ ਨਾ ਆਲੇ ਦੁਆਲੇ ਵਿੱਚੋਂ ਵੀ ਸਾਰੀ ਆਪਾਂ ਨਿੰਬੂ ਨਾਲ ਮਤਲਬ ਕਿ ਸਾਰੇ ਨਿੰਬੂ ਲਾ ਦਾਂਗੇ। ਖੱਟ ਜੋ ਨਿੰਬੂ ਦਾ ਖਟਾਸ ਆ ਨਾ, ਬਾਲਟੀ ਦੇ ਸਾਰੇ ਆਲੇ ਦੁਆਲੇ ਲਾ ਦੇਵਾਂਗੇ ਇਦਾਂ ਕਰਕੇ। ਜਿੰਨੇ ਵੀ ਨਿੰਬੂ ਹੈਗੇ ਨੇ ਸਾਰੇ ਮਤਲਬ ਕਿ ਇਦਾਂ ਕਰਕੇ ਸਾਰੀ ਬਾਲਟੀ ਦੇ ਆਲੇ ਦੁਆਲੇ ਲਾਵਾਂਗੇ, ਬਾਲਟੀ ਦੇ ਵਿੱਚ ਵੀ ਲਾ ਦਾਂਗੇ। ਬਿਲਕੁਲ ਸੌਖੇ ਤਰੀਕੇ ਨਾਲ ਹੋ ਮਤਲਬ ਕਿ ਸਾਫ਼ ਜਮੀ ਕਲੀਨ ਹੋ ਜੂ ਇਹ ਬਾਲਟੀ ਆਪਣੀ। ਚਲੋ ਜੀ, ਸਾਰਾ ਘਸਾਤਾ, ਜਿੱਥੋਂ ਰਹਿ ਗਿਆ ਸੀ ਨਿੰਬੂ ਸਾਰੇ ਲਗਾ ਦਿੱਤਾ, ਮਤਲਬ ਕਿ ਐ ਨਹੀਂ ਹੈਗਾ ਵੀ ਰਹਿ ਜੂਗਾ ਕਿਸੇ ਪਾਸੋਂ। ਚਲੋ ਜੀ, ਆਪਾਂ ਨੇ ਨਿੰਬੂ ਅੰਦਰਲੇ ਪਾਸੇ ਲਾ ਦਿੱਤਾ ਤੇ ਬਾਹਰਲੇ ਪਾਸੇ ਵੀ ਆਪਾਂ ਲਾ ਦਿੰਦੇ ਆ। ਲਓ ਜੀ, ਬਾਹਰਲੇ ਪਾਸੇ ਵੀ ਆਪਾਂ ਜਮੀ ਐਨ ਰਗੜ ਦਨੇ ਨਿੰਬੂ ਨੂੰ, ਰਬ ਕਰ ਦਨੇ ਆ। ਜੇ ਮਤਲਬ ਕਿ ਜੇ ਤੁਸੀਂ ਵੱਧ ਲਗਾਉਣਾ ਚਾਹੁੰਦੇ ਹੋ ਨਿੰਬੂ, ਤਿੰਨ ਜਾਂ ਚਾਰ, ਤਾਂ ਉਹ ਵੀ ਲਗਾ ਸਕਦੇ ਹੋ। ਬੰਦ ਕਰੀ ਪੁੱਤ। ਨਿੰਬੂ ਸਾਰਾ ਲੱਗ ਚੁੱਕਿਆ ਤੇ ਇਹ ਵੀ ਐ।
ਬੱਸ ਕਰ ਭੈਣੇ।
ਇਹਨੂੰ ਬਾਲਟੀ ਨੂੰ ਹੁਣ ਆਪਾਂ ਦਸ ਮਿੰਟ ਏਦਾਂ ਲਗਾ ਕੇ ਰੱਖ ਦਿੰਨੇ ਆ ਹਨਾ ਹਾਰਪਿਕ, ਤੇ ਇਹਨੂੰ ਹੁਣ ਆਪਾਂ ਦਸ ਮਿੰਟ ਦਸ ਮਿੰਟ ਬਾਅਦ ਮਿਲਦੇ ਆ। ਤੇ ਲੋ ਜੀ, ਆਪਣੇ ਦਸ ਮਿੰਟ ਹੋ ਚੁੱਕੇ ਨੇ ਹਨਾ ਬਾਲਟੀ ਤੇ ਹਾਰਪਿਕ ਲਗਾਏ ਨੂੰ, ਤੇ ਹੁਣ ਆਪਾਂ ਇਹਨੂੰ ਰੱਬ ਕਰਨਾ ਚੰਗੀ ਤਰ੍ਹਾਂ। ਜਾਂ ਤਾਂ ਲੈ ਲਓ ਕੱਪੜੇ ਧੋਣ ਵਾਲਾ ਬ੍ਰਸ਼, ਨਹੀਂ ਫਿਰ ਤੁਸੀਂ ਕੋਈ ਵੀ ਸਟੀਲ ਬੁਰਸ਼ ਯੂਜ਼ ਕਰ ਸਕਦੇ ਹੋ। ਤੇ ਲੋ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਰੱਬ ਕਰਾਂਗੇ। ਜੋ ਆਪਣੀ ਬਾਲਟੀ ਆ ਪੂਰੀ ਵਧੀਆ ਐਨ ਚਮਕ ਜੂਗੀ। ਬਾਲਟੀ ਏਦਾਂ ਹੋ ਜੂਗੀ ਜਿਵੇਂ ਬਿਲਕੁਲ ਅੱਧੀ ਲੈ ਕੇ ਆਂਦੀ ਹੁੰਦੀ ਹੈ, ਨਿਊ ਵਰਗੀ ਚਮਕੂਗੀ। ਇਸ ਤੋਂ ਪਹਿਲਾਂ ਜੋ ਮੇਰੀਆਂ ਭੈਣਾਂ ਨੇ ਹਨਾ, ਕਦੇ ਵੀ ਹੱਥ ਨਾਲ ਬਿਲਕੁਲ ਨਾ ਸਾਫ਼ ਕਰਨ ਹਨਾ, ਕਿਉਂਕਿ ਹੱਥਾਂ ਤੇ ਥੋੜਾ ਥੋੜਾ ਹਾਰਪਿਕ ਲੜਦਾ ਹੈ, ਤੇ ਮਤਲਬ ਕਿ ਗਲਵਜ਼ ਯੂਜ਼ ਕਰ ਲੈਣ ਹਨਾ। ਤੇ ਮੈਂ ਵੀ ਸਰਦਾਰ ਜੀ ਨੂੰ ਕਹਿ ਕੇ ਮੰਗਵਾਉਂਗੀ ਗਲਵਜ਼, ਹੁਣ ਲੜਦਾ ਮੇਰੇ ਹਾਰਪਿਕ ਹੱਥਾਂ ਤੇ।
ਜੋ ਮੈਲ ਸੀ ਸਾਰੀ ਲਹਿ ਗਈ ਹੈ ਗੰਦਗੀ ਬਾਲਟੀ ਦੀ। ਹੁਣ ਬਾਲਟੀ ਹੁਣ ਧੋ ਕੇ ਦਿਖਾਉਂਦੇ ਆ। ਲੋ ਜੀ, ਬਾਲਟੀ ਆਪਾਂ ਹੁਣ ਚੰਗੀ ਤਰ੍ਹਾਂ ਵਾਸ਼ ਕਰ ਲੈਂਦੇ ਆ। ਦੇਖੋ, ਬਾਲਟੀ ਕਿੰਨੀ ਚਿੱਟੀ ਨਿਕਲੀ ਆ, ਬਿਲਕੁਲ ਕਲੀਨ ਕਰਤਾ ਹਾਰਪਿਕ ਔਰ ਨਿੰਬੂ ਨੇ ਬਾਲਟੀ ਨੂੰ। ਜੋ ਆਪਣੀ ਮੈਲ ਸੀ ਬਾਲਟੀ ਦੀ ਸਾਰੀ ਲਹਿ ਗਈ ਆ। ਲੋ ਜੀ, ਬਾਲਟੀ ਹੋ ਗਈ ਆਪਣੀ ਕਲੀਨ ਪੂਰੀ। ਦੇਖੋ, ਐਨ ਚਮਕ ਉੱਠੀ ਆ, ਜਿਵੇਂ ਹੁਣੀ ਆਪਾਂ ਬਾਜ਼ਾਰ ਚੋਂ ਲੈ ਕੇ ਆਂਦੀ ਹੁੰਦੀ ਆ, ਬਿਲਕੁਲ ਕਲੀਨ ਕਲੀਨ ਹੋ ਗਈ ਆ। ਬੰਦ ਕਰੀ। ਦੇਖੋ ਜੀ, ਬਾਲਟੀ ਪੂਰੀ ਵਧੀਆ ਚਮਕ ਉੱਠੀ ਆ। ਤੇ ਜੇਕਰ ਕਈ ਵਾਰ ਮੇਰੀ ਭੈਣਾਂ ਕੋਲੇ ਨਿੰਬੂ ਵਗੈਰਾ ਨਹੀਂ ਹੁੰਦੇ ਹਨਾ, ਉਹ ਸਿਰਕਾ ਵੀ ਯੂਜ਼ ਕਰ ਸਕਦੇ ਨੇ, ਉਹ 'ਚ ਵੀ ਖਟਾਸ ਬਹੁਤ ਜ਼ਿਆਦਾ ਹੁੰਦੀ ਹੈ ਸਿਰਕੇ ਦੇ ਵਿੱਚ। ਸਿਰਕਾ ਵੀ ਯੂਜ਼ ਕਰ ਸਕਦੇ ਹੋ, ਜੇ ਨਿੰਬੂ ਤਾਂ ਨਿੰਬੂ ਦਾ ਜ਼ਰੂਰ ਯੂਜ਼ ਕਰਿਓ, ਠੀਕ ਆ। ਤੇ ਦੇਖੋ ਜੀ, ਬਾਲਟੀ ਪੂਰੀ ਵਧੀਆ ਬਣ ਗਈ ਹੈ ਘੈਂਟ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿਆ ਕਰੋ ਤੇ ਵੀਡੀਓ ਨੂੰ ਫੁੱਲ ਸਪੋਰਟ ਕਰਿਆ ਕਰੋ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਹਨਾ, ਤੇ ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ। ਕਮੈਂਟ ਲਾਈਕ ਨਾਲ ਵੀ ਹੌਸਲਾ ਵੱਧਦਾ ਹੈ। ਤੇ ਚਲੋ ਜੀ, ਲੈ ਕੇ ਆਵਾਂਗੇ ਕੱਲ੍ਹ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।